ਮੇਰਾ ਨਾਂ ਜੀ ਸੁਖਵਿੰਦਰ ਪਾਲ ਆ।
ਠੀਕ ਆ, ਤੇ ਤੁਸੀਂ ਅਹ, ਪਿੰਡ ਦੇਗ ਵਿਖੇ ਜਿਹੜੀ ਕੋਆਪਰੇਟਿਵ ਸੁਸਾਇਟੀ ਐਗਰੀਕਲਚਰ ਦੀ ਬੈਂਕ ਹੈਗੀ ਆ, ਤੁਸੀਂ ਉੱਥੇ ਬਤੌਰ ਸੈਕਟਰੀ ਕੰਮ ਕਰਦੇ ਸੀ?
ਹਾਂਜੀ ਹਾਂਜੀ।
ਠੀਕ ਆ, ਤੇ ਪਿਛਲੇ ਮਤਲਬ ਅੱਠ ਨੌ ਮਹੀਨੇ ਦਾ ਤੁਹਾਨੂੰ ਸਸਪੈਂਡ ਵੀ ਕੀਤਾ ਗਿਆ।
ਜੀ ਜੀ ਸਰ।
ਠੀਕ ਹੈ ਸਰ, ਉੱਥੇ ਪਿੰਡ ਦੇਗ ਵਿਖੇ ਇੱਕ ਪ੍ਰੈਸ ਮੀਟਿੰਗ ਹੋਈ ਆ, ਜਿਹਦੇ ਵਿੱਚ ਜਿਹੜੇ ਕਮੇਟੀ ਮੈਂਬਰ ਤੁਹਾਡੇ ਹੈਗੇ ਆ, ਉਹਨਾਂ ਨੇ ਤੁਹਾਡੇ ਤੇ ਐਲੀਗੇਸ਼ਨ ਲਾਏ ਹੈਗੇ ਆ ਕਿ ਜਿਹੜਾ ਸਾਡਾ ਸੈਕਟਰੀ ਹੈਗਾ ਸੁਖਵਿੰਦਰ ਪਾਲ, ਉਹਨੇ ਸਾਡੀ ਬੈਂਕ ਦੇ ਵਿੱਚ ਕਾਫੀ ਘਟਲਾ ਅਹ, ਘੁਟਾਲਾ ਕੀਤਾ ਹੈਗਾ।
ਹਾਂਜੀ। ਜੀ, ਠੀਕ ਹੈ ਜੀ।
ਸਟਾਕ ਵਿੱਚ ਵੀ ਕਾਫੀ ਉਹਨੇ ਘੁਟਾਲਾ ਕੀਤਾ ਹੈਗਾ। ਠੀਕ ਆ ਸਰ, ਕੀ ਸਾਰਾ ਸੱਚਾਈ ਹੈਗੀ ਆ? ਕਿੱਥੇ ਤੁਸੀਂ ਪੈਸੇ ਇੰਨੇ ਕਿੱਥੇ ਤੁਸੀਂ ਵਰਤੇ ਹੈਗੇ ਆ? ਜਿਹੜੇ ਬੈਂਕ ਦੇ ਪੈਸੇ ਲੋਕਾਂ ਦੇ ਪਏ ਆ, ਕਿੱਥੇ ਵਰਤੇ ਤੁਸੀਂ ਸਰ?
ਠੀਕ ਹੈ ਜੀ। ਪਹਿਲੀ ਗੱਲ ਸਰ ਇਹ ਆ ਕਿ ਮੈਂ- ਮੈਂ ਕੋਈ ਵੀ ਬੈਂਕ ਦੇ ਵਿੱਚ ਘੁਟਾਲਾ ਨਹੀਂ ਕੀਤਾ ਗਿਆ, ਮੇਰੇ ਵੱਲੋਂ ਨਹੀਂ ਕੀਤਾ ਗਿਆ। ਇੱਕ ਰੂਲ ਆ ਕਿ ਜਦੋਂ ਵੀ ਕਿਸੇ ਮੁਲਾਜ਼ਮ ਤੇ ਕੋਈ ਕਾਰਵਾਈ ਕੀਤੀ ਜਾਂਦੀ ਆ ਨਾ, ਤੇ ਉਹਨੂੰ ਇੱਕ ਮਹੀਨੇ ਦਾ ਨੋਟਿਸ ਦਿੱਤਾ ਜਾਂਦਾ ਕਿ ਭਾਈ ਜੋ ਵੀ ਕਿਸੇ ਦੇ ਵੱਲ ਕੋਈ ਲੈਣ ਦੇਣ ਆ, ਉਹਨੂੰ ਕੰਪਲੀਟ ਕਰ। ਇਹਨਾਂ ਨੇ ਮੇਰੇ ਤੇ ਕਾਰਵਾਈ ਖੜੇ ਪੈਰ ਕੀਤੀ ਆ ਫੌਰੀ ਤੌਰ ਤੇ।
ਜੀ।
ਸਤਾਈ ਤਰੀਕ ਨੂੰ ਆਏ ਤੇ ਨਿੱਤ ਤੀਏ ਦਿਨ ਆਣ ਕੇ ਮੇਰੇ ਨਾਲ ਲੜਾਈ ਕਰਦੇ ਹੁੰਦੇ ਸੀਗੇ।
ਜੀ।
ਉਸ ਤੋਂ ਬਾਅਦ ਜਿਹਨੀ ਤਿੰਨ ਤਰੀਕ ਨੂੰ ਆਣ ਕੇ, ਦੋ ਤਰੀਕ ਨੂੰ ਅਦਾਲਤ ਵਿੱਚ ਕੇਸ ਦੀ ਸੁਣਵਾਈ ਸੀਗੀ ਤੇ ਤਿੰਨ ਤਰੀਕ ਨੂੰ ਆਣ ਕੇ ਇਹਨਾਂ ਨੇ ਜੀ ਮੇਰੇ ਤੇ ਮਤਲਬ ਧਾਵਾ ਬੋਲਤਾ, ਚਾਬੀਆਂ ਵਗੈਰਾ ਖੋਹ ਲਈਆਂ।
ਨਹੀਂ, ਸੁਣਵਾਈ ਕਿਸ ਚੀਜ਼ ਦੀ?
ਉੱਥੇ ਜੀ ਇਹਨਾਂ ਦੇ ਸੀਜ਼ ਕਰਨ ਦੇ ਕੇਸ ਪਾਏ ਹੋਏ ਸੀਗੇ ਕਮੇਟੀ ਨੂੰ।
ਓਕੇ ਸੀ। ਓਕੇ।
ਕਮੇਟੀ ਮਤਲਬ ਉਹਦੇ ਵਿੱਚ ਨੈਗਲੈਕਟਿਕ ਪਾਈ ਗਈ, ਦੋਸ਼ੀ ਪਾਈ ਗਈ ਤੇ ਦੋ ਮੈਂਬਰਾਂ ਤੇ ਉਸ ਟਾਈਮ ਕੇਸ ਸੀ। ਉਹਦਾ ਰਿਕਾਰਡ ਦੋ ਤਰੀਕ ਨੂੰ ਪੇਸ਼ ਕੀਤਾ। ਤਿੰਨ ਤਰੀਕ ਨੂੰ ਇਹ ਬੰਦੇ ਜਦੋਂ ਆਏ ਬੈਂਕ 'ਚ, ਮੈਂ ਕੰਮ ਕਰ ਰਿਹਾ ਸੀਗਾ, ਇਹਨੇ ਆਣ ਕੇ ਸੁਸਾਇਟੀ ਦੇ ਵਿੱਚ ਮਤਲਬ ਪੂਰੀ ਖਿੜਖੱਪ ਕੀਤੀ ਤੇ ਮੇਰੇ ਕੋਲ ਚਾਬੀਆਂ ਵਗੈਰਾ ਖੋਹ ਲਈਆਂ, ਜਿੰਦੇ ਲਾ ਦਿੱਤੇ। ਉਸ ਤੋਂ ਬਾਅਦ ਚਾਰ ਤਰੀਕ ਦੇ ਮਤੇ ਰਾਹੀਂ ਇਹਨਾਂ ਨੇ ਮੈਨੂੰ ਸਸਪੈਂਡ ਕਰ ਦਿੱਤਾ।
ਓਕੇ।
ਚਾਰ ਅਪ੍ਰੈਲ ਨੂੰ, ਚਾਰ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ।
ਕਿਉਂ ਕੀਤਾ ਸਰ?
ਇਹਨਾਂ ਨੇ ਉਹੀ ਇਲਜ਼ਾਮਾਂ ਦੇ ਧੱਕੇ ਦੇ ਨਾਲ ਸਸਪੈਂਡ ਕਰ ਦਿੱਤਾ ਵੀ ਹਾਂਜੀ, ਉਹ ਮਤੇ ਦੇ ਵਿੱਚ ਹੀ ਨਹੀਂ ਲਿਖਿਆ ਤੇ ਉਹ ਮਤਾ ਹੀ ਨਹੀਂ ਮੈਨੂੰ ਡਾਕ ਰਾਹੀਂ ਭੇਜਿਆ ਗਿਆ ਇਹਨਾਂ ਵੱਲੋਂ। ਉਸ ਤੋਂ ਬਾਅਦ ਵਿੱਚ ਜੀ ਇਹਨਾਂ ਨੇ ਚਾਰ ਪੰਜ ਦਿਨ ਬਾਅਦ ਮੈਨੂੰ ਜਦੋਂ ਡਾਕ ਰਾਹੀਂ ਮਿਲ ਗਿਆ, ਚਲੋ ਚਾਬੀਆਂ ਤੇ ਨਹੀਂ ਲਈਆਂ ਸੀਗੀਆਂ, ਸੁਸਾਇਟੀ ਤਾਂ ਬੰਦ ਹੀ ਸੀਗੀ। ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਇਹ ਮੇਰੀ ਜਿਹੜੀ ਇਕੱਤੀ ਤਿੰਨ ਚੌਵੀ ਦਾ ਮੇਰਾ ਰਿਕਾਰਡ ਮੁਕੰਮਲ ਹੋਇਆ, ਇਕੱਤੀ ਤਿੰਨ ਚੌਵੀ ਦਾ ਮੇਰਾ ਆਡਿਟ ਵੀ ਮੁਕੰਮਲ ਆ, ਮੇਰੇ ਵਿੱਚ ਕਿਸੇ ਤਰ੍ਹਾਂ ਦਾ ਉੱਥੇ ਦੋਸ਼ ਨਹੀਂ ਪਾਇਆ ਗਿਆ। ਠੀਕ ਹੈ ਜੀ। ਅੱਛਾ ਅੱਛਾ, ਇ- ਇੱਕ ਮਿੰਟ ਸਰ, ਜਿਹੜੀ ਜਿਹੜੀ ਇਹਨਾਂ ਨੇ ਖਾਦ ਦੀ ਗੱਲ ਕੀਤੀ ਆ, ਜਿਹੜੇ ਮੈਂ ਪੈਸੇ ਜਮ੍ਹਾਂ ਵੀ ਕਰਾਏ ਆ, ਉਹ ਇਹ ਸੀਗੇ ਸਰ ਕਿ ਜਦੋਂ ਇੱਕ ਮੁਲਾਜ਼ਮ ਤੇ ਖੜੇ ਪੈਰ ਜਾ ਕੇ ਆਪਾਂ ਕਹਿੰਦੇ ਵੀ ਅੱਜ ਹੀ ਜਾ ਕੇ ਆਪਾਂ ਕਹਿੰਦੇ ਵੀ ਰਿਕਾਰਡ ਦੇ ਆਪਾਂ ਨੂੰ, ਉਹ ਜੋ ਲੋਕਾਂ ਵੱਲੋਂ ਖਿੰਡਰਿਆ ਪੱਤਰਾ ਲਿਖਾ ਸੀ, ਬਲਕਿ ਇਹ ਕਮੇਟੀ ਮੈਂਬਰਾਂ ਵੱਲੋਂ ਵੀ ਉਹ ਮੰਨ ਲਓ ਖਾਦ ਨਹੀਂ ਚੱਕ ਕੇ ਹਾਂਜੀ ਗਈ ਸੀ।
ਆ ਗਈ ਸਰ, ਕਿੰਨੇ ਛਿਹੱਤਰ ਸੌ ਦੇ ਕਰੀਬ ਬੋਰੇ ਸੀ, ਵਿੱਚੋਂ ਛਿਆਲੀ ਸੌ ਕਿੰਨੇ ਬੋਰੇ ਜਿਹੜੇ ਆ ਉਹ ਉਹ ਮਾਈਨਸ ਪਾਏ ਗਏ ਹੈਗੇ ਆ ਉਹਨਾਂ ਦੇ ਦੱਸਣ ਮੁਤਾਬਕ।
ਮੈਂ ਸਰ ਮੈਂ ਸਰ ਤੁਹਾਨੂੰ ਦੱਸਦਾ ਸੀਗਾ, ਟੋਟਲ ਜਿਹੜੇ ਆ ਇਕਹੱਤਰ ਸੌ ਉਨਤਾਲੀ ਥੈਲੇ ਬਣਦੇ ਸੀਗੇ ਜੀ, ਛਿਆਲੀ ਸੌ ਨੱਬੇ ਥੈਲੇ ਇਕੱਤੀ ਤਿੰਨ ਚੌਵੀ ਦੀ ਪੀਵੀ ਵਿੱਚ ਪਾਏ ਗਏ ਆ।
ਜੀ। ਓਕੇ।
ਚੌਵੀ ਸੌ ਉਣੰਜਾ ਥੈਲੇ ਜਿਹੜੇ ਸੀਗੇ ਜੀ ਉਹ ਹੈਗੇ ਆ ਐਡਵਾਂਸ ਖਾਦ ਦੇ, ਜਿਹੜੇ ਕਿ ਇਹਨਾਂ ਸੰਜ ਮਤਲਬ ਇਹਨਾਂ ਕਮੇਟੀ ਮੈਂਬਰਾਂ ਵੱਲੋਂ ਚੱਕੇ ਹੋਏ ਸੀਗੇ।
ਓਕੇ। ਠੀਕ।
ਔਰ ਇਹਨਾਂ ਬੰਦੇ ਕਮੇਟੀ ਮੈਂਬਰਾਂ ਨੇ ਤਾਂ ਕਿਉਂਕਿ ਪ੍ਰੀ ਪਲੈਨਿੰਗ ਮੇਰੇ ਤੇ ਇਹ ਕਾਰਵਾਈ ਕੀਤੀ ਸੀ ਵੀ ਇਹਨੀ ਪਹਿਲਾਂ ਹੀ ਮੇਰੇ ਕੋਲ ਖਾਦ ਦੇ ਚੈੱਕ ਲੈ ਲਏ ਸੀਗੇ, ਮਤਲਬ ਖਾਦ ਲੈ ਲਈ ਸੀ, ਚੈੱਕ ਨਹੀਂ ਦਿੱਤੇ ਸੀਗੇ।
ਠੀਕ ਆ।
ਔਰ ਉਹ ਚੈੱਕ ਦੇਣੇ ਸੀ ਨਹੀਂ, ਜਾਣ ਕੇ ਨਹੀਂ ਦਿੱਤੇ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਇਹਦੇ ਤੇ ਕਾਰਵਾਈ ਕਰਨੀ ਸ਼ਾਰਟ ਕਿਸੇ ਨਾ ਕਿਸੇ ਨਾ ਕਿਸੇ ਤਰ੍ਹਾਂ ਨਾਲ ਇਹ ਦਿਖਾ ਲੈਣਾ ਚਾਹੁੰਦੇ ਸੀਗੇ।
ਜੇ ਤੁਹਾਨੂੰ ਪਤਾ ਸੀ ਵੀ ਮੇਰੇ ਤੇ ਕਾਰਵਾਈ ਹੋਣੀ ਆ, ਤੁਸੀਂ ਵਰਬਲੀ ਉਹਨਾਂ ਨੂੰ ਖਾਦ ਕਿਉਂ ਦਿੱਤੀ?
ਮੈਂ ਸਰ ਬਹੁਤ ਚਿਰ ਪਹਿਲਾਂ ਦੇ ਚੁੱਕਾ ਸੀਗਾ, ਇਹਨਾਂ ਨੂੰ ਇਸ ਗੱਲ ਦਾ ਪਤਾ ਸੀ, ਮੈਨੂੰ ਨਹੀਂ ਪਤਾ ਸੀਗਾ। ਇਹ ਇਹਨਾਂ ਨੇ ਮੇਰੇ ਤੋਂ ਖਾਦ ਬਹੁਤ ਚਿਰ ਪਹਿਲਾਂ ਲਈ ਹੋਈ ਸੀ, ਮਹੀਨਾ ਦੋ ਮਹੀਨਾ ਦਾ ਡੇਟਾ ਲਿਖਿਆ ਹੁਣ।
ਵੈਸੇ ਲਾਅ ਦੇ ਮੁਤਾਬਕ ਇਹ ਸਹੀ ਆ ਵੀ ਬਿਨਾਂ ਬਿਨਾਂ ਪੇਮੈਂਟ ਤੋਂ ਤੁਸੀਂ ਨਹੀਂ ਖਾਦ ਦੇਣੀ?
ਨਹੀਂ ਸਰ, ਬਿਲਕੁਲ ਨਹੀਂ, ਇਹ ਬਿਲਕੁਲ ਗਲਤ ਆ। ਪਰ ਜਦੋਂ ਕਮੇਟੀ ਆ, ਉਹਦੇ ਕੋਆਪਰੇਸ਼ਨ ਦਾ ਅਦਾਰਾ ਆ, ਉਹਦੇ ਵਿੱਚ ਜੇਕਰ ਆਪਾਂ ਨਾ ਜ਼ਿਮੀਂਦਾਰਾਂ ਨੂੰ ਖਾਦ ਨਹੀਂ ਦਿੰਦੇ, ਉਹ ਬਾਜ਼ਾਰੋਂ ਖਾਦ ਲਿਆਉਂਦੇ, ਉਹ ਸੁਸਾਇਟੀ ਦੇ ਬਿਜ਼ਨਸ ਤੇ ਇਫੈਕਟ ਪੈਂਦਾ।
ਠੀਕ ਆ। ਇੱਕ ਉਹਨੇ ਇੱਕੀ ਲੱਖ ਰੁਪਏ ਦਾ ਤੁਹਾਨੂੰ ਦੱਸਿਆ ਵੀ ਪੈਸਿਆਂ ਦਾ ਲੈਣ ਦੇਣ ਹੈਗਾ, ਉਹਦੇ ਵਿੱਚੋਂ ਅੱਠ ਲੱਖ ਦੇ ਕਰੀਬ ਤੁਸੀਂ ਵਾਪਸ ਵੀ ਕੀਤਾ ਹੈਗਾ, ਬਾਕੀ ਪੈਸੇ ਕਿਉਂ ਵਾਪਸ ਨਹੀਂ ਕੀਤੇ ਤੁਸੀਂ?
ਬੈਲ ਹਾਂਜੀ ਸਰ, ਉਹ ਮੇਰਾ ਬਣਦਾ ਹੀ ਨਹੀਂ ਜੀ, ਉਹ ਇਹ ਬਣਾ ਰਹੇ, ਮੈਂ ਉਹੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹਾਂ ਜੀ। ਇਕੱਤੀ ਤਿੰਨ ਚੌਵੀ ਤਾਈਂ ਮੇਰਾ ਰਿਕਾਰਡ ਸੀਗਾ ਜਿੱਥੇ ਦਾ ਮੈਂ ਜ਼ਿੰਮੇਵਾਰ ਆ, ਇਕੱਤੀ ਤਿੰਨ ਚੌਵੀ ਤੱਕ ਦਾ ਮੇਰਾ ਰਿਕਾਰਡ ਮੁਕੰਮਲ ਆ ਜੀ, ਤੇ ਉਸ ਤੋਂ ਬਾਅਦ ਵਿੱਚ ਉਹਦੀ ਮੇਰੀ ਪੀਵੀ ਕਲੀਅਰ ਆ, ਠੀਕ ਹੈ ਜੀ।
ਜੀ।
ਜੋ ਮੇਰਾ ਐਡਵਾਂਸ ਸੀ ਉਹ ਮੈਂ ਉਹਦੇ ਵਿੱਚ ਅਦਾਲਤ ਆਪਣੇ ਸੀਬੀ ਅਕਾਊਂਟ ਵਿੱਚ ਮੈਂ ਪੈਸੇ ਜਮ੍ਹਾਂ ਕਰਵਾ ਦਿੱਤੇ ਹੋਏ ਆ।
ਠੀਕ ਹੈ, ਜਿਹੜਾ ਅੱਠ ਲੱਖ ਰੁਪਏ
ਹੁਣ ਹਾਂਜੀ, ਉਸ ਤੋਂ ਬਾਅਦ ਅੱਜ ਇਕੱਤੀ ਤਰੀਕ ਨੂੰ ਨੌ ਮਹੀਨੇ ਪੂਰੇ ਹੋ ਜਾਣੇ। ਨੌ ਮਹੀਨਿਆਂ ਦੇ ਵਿੱਚ ਮੈਂ ਤਾਂ ਇੱਥੋਂ ਚਾਲੀ ਕਿਲੋਮੀਟਰ ਆਪਣੇ ਪਿੰਡ 'ਚ ਬੈਠਾ ਆ।
ਠੀਕ ਹੈ।
ਮੈਨੂੰ ਮੈਂ ਨਾ ਸੁਸਾਇਟੀ 'ਚ ਵੜਦਾ, ਨਾ ਮੈਂ ਉਹਦੇ ਲਾਗੇ ਰਹਿੰਦਾ, ਨਾ ਵਾਸਤਾ। ਇਹ ਉੱਥੋਂ ਚੱਕਦੇ ਆ, ਇਹ ਰੱਖਦੇ ਆ, ਮੈਨੂੰ ਕੀ ਪਤਾ ਇਹ ਖਾਦ ਕਿੱਥੇ ਲਿਜਾਈ ਜਾਂਦੇ।
ਇਹ ਸਰ, ਇੱਕ ਹੋਰ ਉੱਥੇ ਪਿੰਡ ਵਾਸੀਆਂ ਨੇ ਤੁਹਾਡੇ ਐਲੀਗੇਸ਼ਨ ਲਾਇਆ ਹੈਗਾ ਕਿ ਮੈਂ ਪਿੰਡ ਆਪਣੀ ਬੈਂਕ ਪਿੰਡ ਦੀ ਬੈਂਕ ਵਿੱਚੋਂ ਪੈਸੇ ਕਢਵਾ ਕੇ ਲਿਆਇਆ ਸੀ, ਠੀਕ ਆ ਨਾ? ਦੋ ਲੱਖ ਸੱਠ ਹਜ਼ਾਰ ਦੇ ਕਰੀਬ ਜੋ ਦੱਸਿਆ ਹੈਗਾ ਕਿ ਉਹ ਲੱਖ ਰੁਪਇਆ ਵੀ ਤੁਸੀਂ ਵਾਪਸ ਨਹੀਂ ਕੀਤਾ ਉਹਨੂੰ, ਬਾਕੀ ਪੈਸੇ ਵੀ ਤੁਸੀਂ ਦੇਣੇ ਆ, ਤੁਸੀਂ ਉਹਨੂੰ ਦੇ ਨਹੀਂ ਰਹੇ ਐਲੀਗੇਸ਼ਨ।
ਨਹੀਂ ਜੀ, ਇਹ ਸਿਰਫ ਇੱਕ ਝੂਠ ਆ ਜੀ, ਇਹ ਸਿਰਫ ਇੱਕ ਮਤਲਬ ਇਹ ਮਾਮਲੇ ਨੂੰ ਉਲਝਾਉਣ ਦੀ ਕੋਸ਼ਿਸ਼ ਆ। ਜਦੋਂ ਕਿਸੇ ਵੀ ਬੰਦੇ ਨਾਲ ਜਾਂ ਮੰਨ ਲਓ ਮੇਰਾ ਪਰਸਨਲ ਹੈਗਾ ਆ, ਉਹਦਾ ਬੈਂਕ ਦੇ ਵਿੱਚ ਕਿਸੇ ਤਰ੍ਹਾਂ ਦਾ ਰੋਲ ਨਹੀਂ ਹੈਗਾ ਵੀ ਮੈਂ ਬੈਂਕ ਦੇ ਰਿਕਾਰਡ ਨਾਲ ਕਿਸੇ ਤਰ੍ਹਾਂ ਦੀ ਛੇੜਛਾੜ ਜਾਂ ਕਿਸੇ ਤਰ੍ਹਾਂ ਦਾ ਘਪਲਾ ਨਹੀਂ ਕੀਤਾ ਗਿਆ ਜੀ।
ਠੀਕ ਆ। ਇੱਕ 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 ਵਿਅਕਤੀ ਇੱਕ ਵਿਅਕਤੀ ਹੋਵੇਗਾ ਪਿੰਡ ਦਾ, ਉਹ ਤੋਂ ਤੁਸੀਂ ਅੱਸੀ ਹਜ਼ਾਰ ਦਾ ਚੈੱਕ ਲਿਆ ਹੋਇਆ ਖਾਦ ਦੇਣ ਲਈ, ਉਹਦੀ ਖਾਦ ਕੀ ਚੈੱਕ ਤੁਹਾਡੇ ਕੋਲ ਆ?
ਹਾਂਜੀ,
ਚੈੱਕ ਨਹੀਂ ਕਰਵਾ ਲਿਆ ਕੈਸ਼?
ਇਹ ਇਹ ਨਾਮ ਹੋਵੇ ਜੀ, ਮੈਨੂੰ ਪਤਾ ਹੋਵੇ ਕਿਹੜਾ ਹੈ।
ਤੁਹਾਨੂੰ ਵੀ ਪਤਾ, ਪਹਿਲਾਂ ਇਹਨਾਂ ਨੂੰ ਮੈਂਸ਼ਨ ਕੀਤੇ, ਨਾਮ ਵੀ ਦੱਸਿਆ ਵੀ ਮੈਂ ਜਾਣਦਾ ਇਸ ਬੰਦੇ ਨੂੰ।
ਨਹੀਂ, ਇੱਕ ਬੰਦੇ ਤੋਂ ਸੰਤੋਖ ਸਿੰਘ ਸੀਗਾ ਜੀ, ਉਹਦੇ ਤੋਂ ਲਿਆ ਸੀਗਾ ਚੈੱਕ, ਉਹਦੇ ਨਾਲ ਗੱਲ ਵੀ ਹੋਈ ਆ, ਖਾਦ ਦਾ ਚੈੱਕ ਲਿਆ ਸੀਗਾ, ਕੁਛ ਉਹਨੂੰ ਮੈਂ ਪੈਸੇ ਦਿੱਤੇ ਵੀ ਹੋਏ ਆ।
ਜੀ।
ਔਰ ਉਹਨੂੰ ਇਹ ਕਿਹਾ ਕਿ ਮੇਰਾ ਬੇਸ ਜਿਹੜਾ ਮੁਲਾਜ਼ਮ ਦਾ ਹੁੰਦਾ ਆ, ਸੁਸਾਇਟੀ ਦੀ ਮੁਲਾਜ਼ਮ ਦੀ ਨੌਕਰੀ ਹੁੰਦੀ ਆ। ਮੇਰੇ ਕੋਲ ਜਦੋਂ ਇੱਧਰੋਂ ਮੈਨੂੰ ਮਿਲਿਆ ਕੁਛ ਵੀ, ਤਨਖਾਹ ਮੇਰੀਆਂ ਪਹਿਲੀਆਂ ਵੀ ਲੈਣ ਵਾਲੀਆਂ ਪਈਆਂ ਆ, ਮੈਂ ਉਹਦੇ ਵਿੱਚ ਬਾਇੱਜ਼ਤ ਉਹਨੂੰ ਆਪਣੇ ਪੈਸੇ ਦਊਂਗਾ ਜੀ।
ਠੀਕ ਨੇ? ਉਹ ਤਾਂ ਕੋਈ ਹੱਥਦਾਰ ਆ ਜੀ, ਉਹਦਾ ਕੋਈ ਬੈਂਕ ਨਾਲ ਤਾਂ ਕੋਈ ਕਨੈਕਸ਼ਨ ਨਹੀਂ ਹੈਗਾ।
ਤੁਹਾਡੇ ਕਹਿਣ ਦਾ ਮਤਲਬ ਜਿਹੜੇ ਤੁਹਾਡੇ ਐਲੀਗੇਸ਼ਨ ਲੱਗੇ ਆ?
ਬਿਲਕੁਲ ਜੀ, ਝੂਠੇ ਐਲੀਗੇਸ਼ਨ ਆ ਔਰ ਉਹਦਾ ਮੈਂ ਮਾਨਯੋਗ ਅਦਾਲਤ ਤੋਂ ਮੇਰੀ ਇਹੀ ਅ, ਉਮੀਦ ਆ, ਇਨਸਾਫ ਦਾ ਮੰਦਰ ਆ ਤੇ ਮਾਨਯੋਗ ਅਦਾਲਤ ਦਾ ਜੋ ਫੈਸਲਾ ਹੋਊਗਾ ਮੇਰੇ ਸਿਰ ਮੱਥੇ ਆ ਜੀ।
ਇੱਕ ਤੁਸੀਂ ਜੁਆਇਨਿੰਗ ਦੇ ਵੀ ਆਰਡਰ ਦਾ?
ਹਾਂਜੀ ਹਾਂਜੀ ਸਰ, ਆਹ ਦੇਖੋ ਜੀ, ਮੇਰੀ ਜੁਆਇਨਿੰਗ ਦੇ ਆਰਡਰ ਆ।
ਬਹਾਲੀ ਦੇ
ਦੇਖੋ ਜੀ, ਆਹ ਜੁਆਇਨਿੰਗ ਦੇ ਮਾਨਯੋਗ ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਅ, ਫਿਲੌਰ ਜੀ, ਉਹਨਾਂ ਵੱਲੋਂ ਇਹ ਆਰਡਰ ਜਿਹੜੇ ਇਹਨਾਂ ਨੂੰ ਕਮੇਟੀ ਨੂੰ ਕੱਢੇ ਗਏ ਪੱਚੀ ਗਿਆਰਾਂ ਚੌਵੀ ਨੂੰ।
ਕਿਹੜੀ ਕਿਹੜੇ ਮਹੀਨੇ ਦੇ ਇਹ? ਠੀਕ ਆ।
ਤੇ ਇਸ ਤੋਂ ਬਾਅਦ 'ਚ ਜੀ ਆ ਮਾਨਯੋਗ ਅਦਾਲਤ ਅ, ਡਿਪਟੀ ਰਜਿਸਟਰਾਰ ਸਹਿਕਾਰੀ ਸਭਾਵਾਂ ਜਲੰਧਰ ਜੀ ਦੀ ਅਦਾਲਤ 'ਚ ਜੋ ਆਰਡਰ ਹੋਏ ਆ ਜੀ, ਆਹ ਦੇਖੋ ਜੀ। ਤੇ ਇਹ ਬਿਲਕੁਲ ਕਮੇਟੀ ਵੱਲੋਂ ਧੱਕਾ ਕੀਤਾ ਜਾ ਰਿਹਾ ਔਰ ਇਹ ਮੈਂ ਧੱਕਾ ਹੀ ਪ੍ਰਸ਼ਾਸਨ ਦੇ ਸਾਹਮਣੇ, ਮਹਿਕਮੇ ਦੇ ਸਾਹਮਣੇ ਲਿਆਉਣਾ ਚਾਹੁੰਦਾ ਸੀ। ਇਸੇ ਤਰ੍ਹਾਂ ਹੀ ਧੱਕੇ ਦੇ ਨਾਲ ਖਾਦਾਂ ਦਵਾਈਆਂ ਚੱਕਦੇ ਸੀਗੇ ਔਰ ਟਾਈਮ ਸਿਰ ਕਦੀ ਜਮ੍ਹਾਂ ਨਹੀਂ ਕਰਾਉਂਦੇ ਸੀਗੇ। ਇੱਕ ਸਿਰਫ ਆਪਣੀ ਇਹ ਏਕਾ ਅਧਿਕਾਰ ਬ- ਸਾ- ਮੰਨ ਲਓ ਦਿਖਾਲਦੇ ਸੀ ਵੀ ਅਸੀਂ ਕਮੇਟੀ ਮੈਂਬਰ ਆ, ਧੌਂਸ ਦਿੰਦੇ ਸੀਗੇ, ਠੀਕ ਹੈ ਜੀ। ਔਰ ਉਸੇ ਉਹੀ ਕਾਰਨ ਆ ਕਿ ਅੱਜ ਕਿਸਾਨ ਜਿਹੜਾ ਆ, ਡੀਏਪੀ ਉਹਨੂੰ ਦੋ ਹਜ਼ਾਰ ਰੁਪਏ ਨੂੰ ਮਿਲਿਆ ਜੀ, ਨੌਂ ਮਹੀਨਿਆਂ ਦੇ ਵਿੱਚ ਹੀ ਨਹੀਂ ਕਿਸਾਨਾਂ ਨੂੰ ਰੋਲ ਕੇ ਰੱਖ ਦਿੱਤਾ ਔਰ ਪੈਸੇ ਜਮ੍ਹਾਂ ਕਰਾਉਣ ਲਈ ਗਰੀਬ ਬੰਦੇ ਆ ਰਹੇ ਆ, ਉਹਨਾਂ ਨੇ ਫੜ ਕੇ।